ਕਹਿੰਦੇ ਜੀ ਚੰਡੀਗੜ੍ਹ ਮਨਾਲੀ ਨੈਸ਼ਨਲ ਹਾਈਵੇ ਕੁਰਾਲੀ ਤੋਂ ਖਰੜ ਰੋਡ ਦੇ ਉੱਪਰ ਖੜੇ ਆ, ਜਿੱਥੇ ਕਿ ਕੇਬੀਪੀ ਵਾਲਿਆਂ ਦੀ ਸਮਾਰਟ ਸਿਟੀ ਹੈ। ਗੁਰਜਿੰਦਰ ਸਰ ਹੋਣੀ ਸਾਡੇ ਨਾਲ ਮੌਜੂਦ ਨੇ। ਕਹਿੰਦੇ ਜੀ ਤੁਹਾਡੇ ਲਈ ਟੂ ਬੀ ਐਚ ਕੇ ਦੇ ਫਲੈਟ ਲੈ ਕੇ ਆਂਦੇ, ਸੌ ਗਜ਼ ਤੋਂ ਪਲਾਟ ਸਟਾਰਟ ਹੁੰਦੇ ਨੇ ਜੀ।
ਹਾਂਜੀ ਸਰ, ਸੌ ਗਜ ਦੇ ਵਿੱਚ ਆਪਣੇ ਫਲੈਟ ਨੇ।
ਤੇ ਪਹਿਲਾਂ ਆਪਾਂ ਨੂੰ ਕੀ ਦਿਖਾਓਗੇ ਤੁਸੀਂ? ਫਲੈਟ ਦਿਖਾਓਗੇ?
ਹਾਂਜੀ, ਫਲੈਟ ਦਿਖਾਏਂਗੇ ਸਰ, ਆ ਜੀ।
ਇਥੋਂ ਐਂਟਰੀ ਸਟਾਰਟ ਹੋ ਜਾਂਦੀ ਹੈ।
ਹਾਂਜੀ, ਇਹ ਸਰ ਐਂਟਰੀ ਸਟਾਰਟ ਹੋ ਜਾਂਦੀ ਇੱਥੋਂ।
ਠੀਕ ਹੈ।
ਹਾਂਜੀ ਹਾਂਜੀ
ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਕਿੰਨੇ ਟੂ ਬੀ ਐਚ ਕੇ ਹੈ ਤੇ ਦੋ ਕਮਰੇ ਹੋਣਗੇ?
ਹਾਂਜੀ sir, two B H K flat ਆਪਣਾ ਸੌ ਗਜ ਦੇ ਵਿੱਚ ਬਣੇ ਹੋਏ, ਨੌ ਸੌ ਸਕੁਆਇਰ ਫੀਟ, ਔਰ ਆਪਣਾ ਇਹ ਫਸਟ ਬੈੱਡਰੂਮ ਰਹੇਗਾ, ਠੀਕ ਹੈ ਸਰ।
ਹਾਂਜੀ, ਠੀਕ ਹੈ। ਇਹ ਫਸਟ ਬੈਡਰੂਮ ਆ ਜਾਂਦਾ।
ਹਾਂਜੀ ਹਾਂਜੀ
ਤੇ ਗੱਲ ਕਰੀਏ ਪੂਰਾ ਮਤਲਬ ਕਿ ਐਜ਼ it is ਮਿਲਦਾ, ਪੂਰਾ ਤਿਆਰ ਮਿਲਦਾ ਆਪਾਂ ਨੂੰ।
ਹਾਂ ਬਿਲਕੁਲ ਸਰ, ਤਿਆਰ ਮੇਰਾ fall ceiling with concealed light. ਉਸ ਤੋਂ ਬਾਅਦ ਸਰ ਵਾਲ ਵਾਰਡਰੋਬ ਰਹਿਣਗੇ ਸਾਡੇ, ਇਹ ਵਾਸ਼ਰੂਮ ਰਹੇਗਾ ਸਾਡਾ ਸਾਡਾ ਹਾਂਜੀ ਹਾਂਜੀ
ਠੀਕ ਹੈ। ਹਾਂਜੀ, ਇਹ ਵਾਸ਼ਰੂਮ ਹੈ। ਠੀਕ ਹੈ। ਤੇ ਹਰੇਕ ਬੈਡਰੂਮ ਦੇ ਨਾਲ ਵਾਸ਼ਰੂਮ ਅਟੈਚ ਹੋਣਗੇ, ਕਹਿਣ ਦਾ ਮਤਲਬ।
ਹਾਂਜੀ ਸਰ, ਅਟੈਚ ਵਾਸ਼ਰੂਮ ਆ।
ਠੀਕ ਹੈ।
ਹਾਂਜੀ ਹਾਂਜੀ ਉਸ ਤੋਂ ਬਾਅਦ ਸਰ ਇਹ ਆਪਣਾ ਵਾਲਪੇਪਰ ਨਹੀਂ, ਆਪਾਂ ਟਾਈਲ ਵਰਕ ਦੇ ਰਹੇ ਹਾਂ ਜੀ।
ਇਹ ਟਾਈਲ ਵਰਕ ਹੈ, ਪੱਕੀ ਗੱਲ ਹੈ ਜੀ?
ਹਾਂਜੀ, ਟਾਈਲ ਵਰਕ ਹੈ। ਹਾਂਜੀ ਹਾਂਜੀ ਇਹ ਲਾਈਫ ਟਾਈਮ।
ਤੇ ਮਿਲੂ ਮਿਲੂਗਾ ਵੀ ਕਸਟਮਰ ਨੂੰ?
ਹਾਂਜੀ ਹਾਂਜੀ ਮਿਲੇਗਾ ਸਰ।
ਅੱਛਾ, ਟਾਈਲਾਂ ਕਿਹੜੀ ਕੰਪਨੀ ਦੀ ਟਾਈਲ ਲੱਗੀ ਹੋਈ ਜੇ ਗੱਲ ਕਰੀਏ?
ਸਰ ਟਾਈਲ ਜਿਹੜੀ ਹਾਈ ਕੁਆਲਿਟੀ ਉਹ ਹੀ ਲੱਗੀ ਆਪਾਂ ਯੂਜ਼ ਕਰ ਰਹੇ ਹਾਂ।
ਹਾਈ ਕੁਆਲਿਟੀ ਵਧੀਆ ਟਾਈਲ ਲੱਗੀ ਹੋਈ ਹੈ, ਕੋਈ ਕੰਪਲੇਂਟ ਵਾਲੀ ਕੋਈ ਗੱਲ ਨਹੀਂ ਹੈਗੀ।
ਹਾਂਜੀ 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 ਨਹੀਂ ਨਹੀਂ ਸਰ, ਕੰਪਲੇਂਟ ਵਾਲੀ। ਉਸ ਤੋਂ ਬਾਅਦ ਫਾਲ ਸੀਲਿੰਗ ਆਪਾਂ ਦੇ ਰਹੇ ਹਾਂ, ਇਹ ਸੇਮ ਜਿੱਦਾਂ ਤੁਹਾਨੂੰ ਦਿਖਾ ਰਹੇ ਹਾਂ ਇਦਾਂ ਹੀ ਆਪਾਂ ਦੇ ਰਹੇ ਹਾਂ ਬਿਲਕੁਲ।
ਠੀਕ ਹੈ। ਹਾਂਜੀ, ਇੱਦਾਂ ਹੀ ਦਊਂਗੇ। ਤੇ ਮਾਸਟਰ ਬੈਡਰੂਮ ਹੈ ਜੀ ਇਹ।
ਹਾਂਜੀ ਹਾਂਜੀ ਇਹ ਮਾਸਟਰ ਬੈੱਡਰੂਮ ਰਹੇਗਾ ਸਰ।
ਠੀਕ ਹੈ ਭਾਜੀ।
ਇਹਦੇ ਵਿੱਚ ਵਾਰਡਰੋਬ ਜਿੱਦਾਂ ਤੁਹਾਨੂੰ ਦਿਖਾ ਰਹੇ ਹਾਂ ਸੇਮ ਆਪਾਂ ਇਦਾਂ ਹੀ ਦੇ ਰਹੇ ਹਾਂ, ਠੀਕ ਹੈ ਸਰ।
ਹੂੰ,
ਫਾਲ ਸੀਲਿੰਗ ਵਗੈਰਾ ਸੇਮ ਇਦਾਂ ਹੀ ਦੇ ਰਹੇ ਹਾਂ ਆਪਾਂ, ਠੀਕ ਹੈ ਸਰ।
ਠੀਕ ਹੈ।
ਵਾਸ਼ਰੂਮ ਜਿੱਦਾਂ ਦਿਖਾ ਰਹੇ ਹਾਂ ਤੁਹਾਨੂੰ ਸੇਮ ਇਦਾਂ ਹੀ ਮਿਲੇਗਾ ਸਰ।
ਤੇ ਭਾਜੀ ਜੇ ਗੱਲ ਕਰੀਏ ਜਿੰਨੇ ਬੈੱਡਰੂਮ ਨੇ ਟੂ ਬੀ ਐਚ ਕੇ ਦੇ, ਜਿੰਨੇ ਫਲੈਟ ਨੇ ਆਪਾਂ ਨੂੰ ਆਪਣੇ ਕੋਲ, ਸਾਰੇ ਡਿਜ਼ਾਈਨ ਸੇਮ ਨੇ ਸਾਰਿਆਂ ਦੇ?
ਹਾਂਜੀ ਹਾਂ, ਸਾਰਾ ਡਿਜ਼ਾਈਨ ਸੇਮ ਰਹੇਗਾ ਸਰ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਤੇ ਜਿੱਦਾਂ ਇਹ ਲੱਕੜ ਦਾ ਕੰਮ ਹੋਇਆ, ਅਲਮਾਰੀ ਹੈ, ਸਾਰਾ ਕੁਝ ਐਜ਼ it is ਮਿਲੂਗਾ।
ਹਾਂਜੀ ਹਾਂਜੀ ਸੇਮ। ਔਰ ਸਾਰਾ sir H D M R sir ਅਸੀਂ ਬੋਰਡ ਯੂਜ਼ ਕੀਤਾ ਹੋਇਆ ਸਾਰਾ ਹੀ।
ਐਚ ਡੀ ਐਮ ਆਰ ਦਾ ਮਤਲਬ ਕਿ ਹਾਈ ਕੁਆਲਿਟੀ ਲੱਕੜ ਯੂਜ਼ ਕੀਤੀ ਹੋਈ ਹੈ।
ਹਾਂਜੀ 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 ਹਾਈ ਕੁਆਲਿਟੀ ਸਰ। ਹਾਂਜੀ ਹਾਂਜੀ ਇਹ ਕਿਚਨ ਸਰ ਆਪਣਾ ਮਾਡਲ ਕਿਚਨ ਰਹੇਗਾ।
ਠੀਕ ਹੈ। ਤੇ ਨਾਲ ਕਿਚਨ ਵੀ ਹੈ। ਜੇ ਕਿਚਨ ਦੀ ਗੱਲ ਕਰੀਏ, ਕਿਚਨ ਬੜੀ ਖੁੱਲੀ ਲੱਗਦਾ ਜਦੋਂ ਆਪਾਂ ਫਰੰਟ ਤੋਂ ਅੰਦਰ ਵੜਦੇ ਹਾਂ, ਕਿਚਨ ਦੀ ਸਪੇਸ ਬਹੁਤ ਜ਼ਿਆਦਾ।
ਹਾਂਜੀ ਹਾਂਜੀ ਇਹ ਸਰ ਮਾਡਲ ਕਿਚਨ ਰਹੇਗਾ, ਠੀਕ ਹੈ।
ਹੂੰ,
ਇਹ ਆਪਣਾ ਫਰਿੱਜ ਵਾਸਤੇ ਸਪੇਸ ਆ ਸਰ, ਠੀਕ ਹੈ।
ਇਸ ਫਰਿੱਜ ਵਾਲੇ ਸਪੇਸ ਹੋ ਗਈ।
ਹਾਂਜੀ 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 ਔਰ ਸਰ ਓਪਨ ਕਿਚਨ ਹੈ ਆਪਣਾ ਸਰ।
ਠੀਕ ਹੈ, ਠੀਕ ਹੈ। ਤਾਂ ਓਪਨ ਕਿਚਨ ਮਿਲੂਗਾ ਆਪਾਂ ਨੂੰ।
ਹਾਂਜੀ ਹਾਂਜੀ ਪਿੱਛ ਹਾਂਜੀ ਹਾਂਜੀ ਪਿੱਛੇ ਵਾਸ਼ਿੰਗ ਏਰੀਆ ਸਰ।
ਠੀਕ ਹੈ।
ਹਾਂਜੀ ਹਾਂਜੀ ਇਹ ਵਾਸ਼ਿੰਗ ਏਰੀਆ ਰਹੇਗਾ ਸਰ, ਕਾਫੀ ਸਪੇਸ ਆ ਵਾਸ਼ਿੰਗ ਏਰੀਆ ਦਾ ਵੀ।
ਤੇ ਵਾਸ਼ਿੰਗ ਏਰੀਆ ਏਰੀਆ ਆ ਜਾਂਦਾ ਪਿੱਛੇ। ਹੂੰ, ਤੇ ਜੇ ਗੱਲ ਕਰੀਏ ਆਲੇ ਦੁਆਲੇ ਖੇਤ ਨੇ, ਤਾਜ਼ੀ ਹਵਾ ਆਉਂਦੀ ਹੈ ਬਾਹਰ ਤੋਂ।
ਹਾਂਜੀ ਹਾਂਜੀ ਬਿਲਕੁਲ ਸਰ।
ਫੈਸਿਲਿਟੀਜ਼ ਕਿਸ ਤਰ੍ਹਾਂ ਦੀ ਮਿਲਦੀ ਹੈ ਕਸਟਮਰ ਨੂੰ ਜੇ ਗੱਲ ਕਰੀਏ ਆਪਣੇ ਏਰੀਆ ਦੇ ਵਿੱਚ?
ਸਰ ਆਪਣਾ ਜਿਹੜੇ ਇਹਦੇ ਵਿੱਚ ਕਲੱਬ ਹਾਊਸ ਰਹੇਗਾ, ਕਲੱਬ ਹਾਊਸ ਦੇ ਵਿੱਚ ਬੈਂਕਟ ਹਾਲ ਹੋ ਗਿਆ, ਜਿਮ ਹੋ ਗਿਆ, ਗੈਸਟ ਰੂਮ ਹੋ ਗਏ ਔਰ ਗੇਮਸ ਹੋ ਗਈਆਂ, ਸਾਰੀਆਂ ਰਹਿਣਗੀਆਂ ਸਰ।
ਹਾਂਜੀ। ਹੂੰ, ਤੇ ਸਾਰੀ ਫੈਸਿਲਿਟੀਜ਼ ਮਿਲੂਗੀਆਂ।
ਹਾਂਜੀ ਹਾਂਜੀ ਔਰ ਜਿੰਨੇ ਵਾਈਡ ਰੋਡ ਨੇ ਸਾਰੇ ਤੀਹ ਤੋਂ ਪੈਂਤੀ ਫੁੱਟ ਦੇ ਰਹਿਣਗੇ ਸਰ, ਉਹ ਫਰੰਟ ਤੇ ਸਾਰੀ ਮਾਰਕੀਟ ਰਹੇਗੀ ਆਪਣੀ।
ਤੇ ਹੂੰ, ਤੇ ਤਿੰਨ ਫਲੋਰ ਹੈ, ਰੇਟ ਕੀ ਹੈ ਤਿੰਨਾਂ ਫਲੋਰਾਂ ਦੀ ਗੱਲ ਕਰੀਏ?
ਸਰ ਜਿਹੜਾ ਟੌਪ ਫਲੋਰ ਆ ਉਹਦਾ forty two ninety, first floor ਦਾ forty three ninety, ground floor ਦਾ forty four ninety.
ਹੂੰ, ਤੇ ਕਿੰਨੇ ਗਜ਼ ਤੋਂ ਜਿਹੜੇ ਪਲਾਟ ਨੇ ਜਿਹੜੇ ਸਟਾਰਟ ਹੋ ਜਾਂਦੇ ਨੇ ਜੇ ਗੱਲ ਕਰੀਏ?
ਸਰ ਪਲੋਟ ਆਪਣੇ ਕੋਲ ਅੱਸੀ ਗਜ, ਤਰਾਨਵੇਂ ਗਜ, ਅਠਾਨਵੇਂ ਗਜ, ਸੌ ਗਜ। ਹਾਂਜੀ ਹਾਂਜੀ
ਹੂੰ, ਤੇ ਕਿਸੇ ਨੇ ਸੰਪਰਕ ਕਰਨਾ ਹੋਵੇ ਕੋਈ ਕੰਟੈਕਟ ਨੰਬਰ?
ਸਰ ਹਾਂਜੀ ਨੀਚੇ ਸਰ ਕੰਟੈਕਟ ਨੰਬਰ ਦੇ ਦਾਂਗੇ, ਉਸੇ ਤੁਸੀਂ ਕੰਟੈਕਟ ਕਰ ਸਕਦੇ ਹੋ।
ਹੂੰ, ਤੇ ਕੇਬੀਪੀ ਸਮਾਰਟ ਸਿਟੀ ਤੇ ਪਹੁੰਚਣਾ, ਰੋਡ ਦੱਸ ਦਿਓ ਇੱਕ ਵਾਰੀ ਕਿਹੜਾ।
ਕੇ ਬੀ ਪੀ ਸਮਾਰਟ ਸਿਟੀ। ਹਾਂਜੀ ਸਰ, ਖਰੜ ਟੂ ਕੁਰਾਲੀ ਰੋਡ।
ਹੂੰ, ਤੇ ਕਿਸੇ ਨੇ ਬਾਈ ਪਲੋਟ ਲੈਣੇ ਹੋਣ, ਫਲੈਟ ਲੈਣੇ ਹੋਣ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਕਿਉਂਕਿ ਜੀ ਜੇ ਗੱਲ ਕਰੀਏ, ਰੇਟ ਬਹੁਤ ਵਧੀਆ, ਰੇਟ ਵੀ ਬਿਲਕੁਲ ਜੈਨੂਅਨ ਤੇ ਚੀਜ਼ ਬੜੀ ਵਧੀਆ ਦੇ ਰਹੇ ਨੇ ਤੇ ਡਿਜ਼ਾਈਨ ਸਾਰੇ ਇੱਕ ਤੋਂ ਇੱਕ ਨੇ।
ਹਾਂਜੀ ਹਾਂਜੀ ਹਾਂਜੀ
ਜੇ ਗੱਲ ਕਰੀਏ, ਜਿਹੜਾ ਤੁਹਾਨੂੰ ਉਹ ਪੂਰਾ ਇਹ ਆਪਾਂ ਟੂ ਬੀ ਐਚ ਕੇ ਦਾ ਜਿਹੜਾ ਹੈ ਘਰ ਦਿਖਾਇਆ, ਫਲੈਟ ਦਿਖਾਇਆ, ਇਹ ਪੂਰਾ ਰੈਡੀ ਟੂ ਮੂਵ ਹੈ। ਇਸ ਤਰ੍ਹਾਂ ਹੀ ਐਜ਼ it is ਹੋਰ ਬੜੇ ਤਿਆਰ ਨੇ। ਕਿੰਨੇ ਕੁ ਤਿਆਰ ਪਏ ਨੇ ਜੇ ਗੱਲ ਕਰੀਏ ਇਦਾਂ ਦੇ ਫਲੈਟ?
ਸਰ, ਆਪਣੇ ਕੋਲ ਇਸ ਟਾਈਮ ਜਿਹੜੇ ਆ ਸੱਤਰ ਤੋਂ ਅੱਸੀ ਫਲੈਟ ਬਿਲਕੁਲ ਰੈਡੀ ਨੇ। ਹਾਂਜੀ ਹਾਂਜੀ ਹੋਰ ਤਿਆਰ ਹੋ ਰਹੇ ਨੇ ਸਰ, ਬਿਲਕੁਲ।
ਤੇ ਬਾਕੀ ਹੋਰ ਤਿਆਰ ਹੋ ਰਹੇ ਨੇ?
ਹਾਂਜੀ ਹਾਂਜੀ ਹਾਂਜੀ, ਪੋਜੀਸ਼ਨ ਨਾਲ ਦੀ ਨਾਲ ਸਰ ਮਿਲ ਜਾਏਗਾ ਸਾਡੇ ਕੋਲ।
ਹੂੰ ਤੇ ਪੋਜੈਸ਼ਨ ਨਾਲ ਦੀ ਨਾਲ? ਠੀਕ ਹੈ। ਤੇ ਇੱਕ ਵਾਰ ਤੁਹਾਨੂੰ ਬਾਬਾ ਜੀ, ਕਈ ਵਾਰ ਲੋਨ ਦੀ ਰਿਕੁਆਇਰਮੈਂਟ ਹੁੰਦੀ ਹੈ, ਕਸਟਮਰ ਕਹਿੰਦਾ ਵੀ ਲੋਨ ਦੀ ਕੋਈ ਗੱਲਬਾਤ ਹੈ ਆਪਣੇ ਕੋਲੋਂ ਕਿ ਹੋਰ ਲੋਨ ਹੋ ਜਾਂਦਾ?
ਹਾਂਜੀ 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 ਬਿਲਕੁਲ। ਹਾਂਜੀ ਸਰ, ਬਿਲਕੁਲ ਸਰ, ਆਪਣੇ ਦੋ ਬੈਂਕ ਤੋਂ ਰਹਿਣਗੇ, ਐਚ ਡੀ ਐਫ ਸੀ ਹੋ ਗਿਆ, ਆਈ ਸੀ ਸੀ ਬੈਂਕ ਹੋ ਗਿਆ, ਜਿਹੜੇ ਜੀ ਪਲੱਸ ਟੂ ਦੇ ਜੋ ਵੀ ਮਤਲਬ ਕਰ ਰਹੇ ਨੇ ਲੋਨ ਦੋਨਾਂ।
ਹਾਂਜੀ। ਹੂੰ ਹੂੰ ਜਿੱਦਾਂ ਕਸਟਮਰ ਇੱਥੇ ਆਉਂਦਾ, ਉਹਨਾਂ ਨੂੰ ਸਮਝਾਇਆ ਜਾਂਦਾ ਪੂਰਾ ਚੰਗੀ ਤਰ੍ਹਾਂ?
ਹਾਂਜੀ ਬਿਲਕੁਲ ਸਰ, ਅਸੀਂ ਐਕਸਪਲੇਨ ਕਰਦੇ ਹਾਂ ਬਿਲਕੁਲ ਵਧੀਆ ਤਰੀਕੇ ਨਾਲ। ਹਾਂਜੀ ਸਰ, ਸਾਡੇ ਕੋਲ ਟੀਮ ਜਿਹੜੀ ਨੇ ਘੱਟ ਤੋਂ ਘੱਟ ਸਤਾਰਾਂ ਤੋਂ ਅਠਾਰਾਂ, ਜੋ ਸੇਲਸ ਟੀਮ ਆ ਸਾਡੇ ਕੋਲ ਸਤਾਰਾਂ ਤੋਂ ਅਠਾਰਾਂ ਜਣੇ ਨੇ।
ਹੂੰ ਕਿੰਨੀ ਕੁ ਟੀਮਾਂ ਨੇ ਆਪਣੇ ਕੋਲ ਜੇ ਗੱਲ ਕਰੀਏ ਇੱਥੇ? ਹੂੰ ਠੀਕ ਹੈ। ਤੇ ਐਂਟਰੀ ਗੇਟ ਕਿੰਨੇ ਕੁ ਨੇ ਆਪਣੇ ਕੋਲ?
ਸਰ, ਦੋ ਐਂਟਰੀ ਗੇਟ ਰਹਿਣਗੇ, ਇੱਕ ਕਮਰਸ਼ੀਅਲ ਦਾ ਰਹੇਗਾ ਔਰ ਇੱਕ ਸਾਡੇ ਇੱਧਰ ਰਹੇਗਾ ਸਾਡਾ ਗੁਰਦੁਆਰੇ ਦੇ ਬੈਕ ਸਾਈਡ।
ਹਾਂਜੀ, ਗੁਰਦੁਆਰਾ ਦੇ ਬੈਕ ਸਾਈਡ।
ਹਾਂਜੀ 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 ਹਾਂਜੀ
ਠੀਕ ਹੈ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਜਿਹਨੇ ਫਲੈਟ ਲੈਣੇ ਨੇ ਜਾਂ ਪਲੋਟ ਖਰੀਦਣ ਬਾਰੇ ਸੋਚ ਰਹੇ ਆ, ਵੀਡੀਓ ਸ਼ੇਅਰ ਕਰਕੇ ਇੱਥੇ ਕਿੱਥੇ ਪਹੁੰਚੋ ਜੀ? ਖਰਾਲੀ ਖਰੜ road, K B B smart city ਦੇ।
ਹਾਂਜੀ
ਅਖੀਰ ਵਿੱਚ ਵੀਡੀਓ ਸ਼ੇਅਰ ਕਰਕੇ ਲੋਕੇਸ਼ਨ ਤੇ ਆ ਕੇ ਆਪਣੀ ਤਸੱਲੀ ਕਰਕੇ, ਮਤਲਬ ਕਿ ਕਹਿੰਦੇ ਜੀ ਜਿਹੜੀ ਇਹ ਜਗ੍ਹਾ ਪੂਰੀ ਅਪਰੂਵਡ ਹੈ ਸਰ? ਪੂਰੀ ਪੂਰੀ ਜਗ੍ਹਾ ਅਪਰੂਵਡ ਹੈ ਜੀ।
ਹਾਂ, ਰੇਰਾ ਅਪਰੂਵਡ ਹੈ ਸਰ ਸਾਰਾ ਸਾਡਾ ਪ੍ਰੋਜੈਕਟ। ਹਾਂਜੀ
ਤਸੱਲੀ ਕਰਕੇ ਆਪਣੀ ਤਸੱਲੀ ਬਖਸ਼ ਕੰਮ ਕਹਿੰਦੇ ਜੀ ਕਰਦੇ ਹਾਂ ਅਸੀਂ ਤੇ ਕਰਦੇ ਰਹਾਂਗੇ।
ਹਾਂਜੀ ਬਿਲਕੁਲ।
ਜਰੂਰ ਪਹੁੰਚੋ K B B smart city ਵਾਲਿਆਂ ਦੇ।